ਕਲਗੀਧਰ ਪਾਤਸ਼ਾਹ ਸ਼ਿਕਾਰ ਖੇਡਦੇ ਖੇਡਦੇ ਬੜੇ ਅੱਗੇ ਚਲੇ ਗਏ। ਗਰਮੀਆਂ ਦੇ ਦਿਨ ਸਨ, ਬੜੀ ਤਪਸ਼ ਸੀ। ਇੱਕ ਜੋਗੀ ਜਿਹਨੇ ਆਪਣੇ ਆਲੇ ਦੁਆਲੇ ਅੱਗ ਬਾਲੀ ਹੋਈ ਸੀ, ਉਹ ਵਿਚਕਾਰ ਬੈਠਾ ਹੋਇਆ ਸੀ। ਜਦੋਂ ਕਲਗੀਧਰ ਪਾਤਸ਼ਾਹ ਜੀ ਨੇ ਉਸ ਜੋਗੀ ਨੂੰ ਦੇਖਿਆ ਤਾਂ ਗੁਰੂ ਸਾਹਿਬ ਆਪਣੇ ਘੋੜੇ ਤੋਂ ਥੱਲੇ ਉਤਰੇ। ਗੁਰੂ ਸਾਹਿਬ ਉਸ ਨੂੰ ਕਹਿਣ ਲੱਗੇ, ਸੂਰਜ ਦੀ ਬੜੀ ਤਪਸ਼ ਹੈ, ਬਹੁਤ ਗਰਮੀ ਹੈ। ਇੰਨੀ ਗਰਮੀ ਵਿੱਚ ਤੁਸੀਂ ਆਪਣੇ ਚਾਰੇ ਪਾਸੇ ਅੱਗ ਕਿਉਂ ਲਾਈ ਹੈ? ਆਪਣੇ ਸਰੀਰ ਨੂੰ ਇੰਨਾ ਕਸ਼ਟ ਨਹੀਂ ਦੇਣਾ ਚਾਹੀਦਾ। ਇਹ ਦੇਹ ਪਰਮਾਤਮਾ ਵੱਲੋਂ ਮਿਲੀ ਹੈ, ਸਾਨੂੰ ਇਹਦਾ ਸਤਿਕਾਰ ਕਰਨਾ ਚਾਹੀਦਾ ਹੈ। ਉਹ ਜੋਗੀ ਕਹਿਣ ਲੱਗਾ, ਇਸ ਤਰ੍ਹਾਂ ਕਰਨ ਨਾਲ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ ਤੇ ਇਸ ਤਰ੍ਹਾਂ ਕਰਨ ਨਾਲ ਰਿੱਧੀਆਂ ਸਿੱਧੀਆਂ ਪ੍ਰਾਪਤ ਹੁੰਦੀਆਂ ਨੇ। ਜੋਗੀ ਕਹਿਣ ਲੱਗਾ, ਇਸ ਤਰ੍ਹਾਂ ਕਰਨ ਨਾਲ ਮੈਨੂੰ ਬੜਾ ਫਾਇਦਾ ਹੁੰਦਾ ਹੈ। ਤਾਂ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਜੇ ਆਪਣੇ ਸਰੀਰ ਨੂੰ ਤਪਾਉਣ ਨਾਲ ਪਰਮਾਤਮਾ ਮਿਲਦਾ ਹੋਵੇ, ਜੇ ਆਪਣੇ ਸਰੀਰ ਨੂੰ ਤਪਾਉਣ ਨਾਲ ਪਰਮਾਤਮਾ ਮਿਲਦਾ ਹੋਵੇ ਤੇ ਜਿਹਨੂੰ ਬੁਖਾਰ ਹੋਵੇ ਉਹਦੇ ਨਾਲ ਗਰਮੀ ਵੱਧ ਜਾਂਦੀ ਹੈ, ਤਾਂ ਫਿਰ ਉਸ ਨੂੰ ਵੀ ਪਰਮਾਤਮਾ ਮਿਲਣਾ ਚਾਹੀਦਾ ਹੈ। ਜੇ ਸਰੀਰ ਨੂੰ ਦੁੱਖ ਦਿੰਦਿਆਂ ਪਰਮਾਤਮਾ ਮਿਲਦਾ ਹੋਵੇ ਤਾਂ ਜ਼ਖਮੀ ਨੂੰ ਵੀ ਦੁੱਖ ਹੁੰਦਾ ਹੈ, ਬੁਖਾਰ ਵਾਲੇ ਨੂੰ ਵੀ ਦੁੱਖ ਹੁੰਦਾ ਹੈ, ਫਿਰ ਉਹਨਾਂ ਨੂੰ ਪਰਮਾਤਮਾ ਮਿਲਣਾ ਚਾਹੀਦਾ ਹੈ। ਇਸ ਤਰ੍ਹਾਂ ਦੀ ਗੱਲ ਨਹੀਂ, ਤੁਹਾਨੂੰ ਪ੍ਰੇਮ ਨਾਲ ਭਗਤੀ ਕਰਨੀ ਚਾਹੀਦੀ ਹੈ। ਕਲਗੀਧਰ ਪਾਤਸ਼ਾਹ ਜੀ ਨੇ ਜੋਗੀ ਨੂੰ ਬੜੇ ਤਰੀਕੇ ਨਾਲ ਸਮਝਾਇਆ, ਪਰ ਉਹ ਜੋਗੀ ਨਹੀਂ ਮੰਨਿਆ। ਜੋਗੀ ਦਾ ਬਾਹਰ ਤਾਂ ਤਪਿਆ ਹੋਇਆ ਸੀ, ਉਹ ਅੰਦਰੋਂ ਵੀ ਤਪਿਆ ਹੋਇਆ ਸੀ। ਉਹਦੇ ਅੰਦਰ ਵੀ ਗਰਮੀ ਸੀ, ਉਹਦੇ ਅੰਦਰ ਕ੍ਰੋਧ ਸੀ। ਉਹ ਕਹਿਣ ਲੱਗਾ, ਇਹ ਕੌਣ ਨੇ? ਦੁਨੀਆ ਦੇ ਲੋਕ ਇਹਨਾਂ ਨੂੰ ਦਰਵੇਸ਼ ਕਹਿੰਦੇ ਨੇ, ਪਰ ਇਹਨਾਂ ਨੇ ਮੇਰੀ ਤੋਹੀਨ ਕੀਤੀ ਹੈ। ਕਰਾਮਾਤੀ ਜੋਗੀ ਸੋਚਣ ਲੱਗਾ, ਕਰਾਮਾਤ ਨਾਲ ਇਹਨਾਂ ਕੋਲੋਂ ਬਦਲਾ ਲਵਾਂਗਾ। ਉਹ ਸੋਚਣ ਲੱਗਾ, ਜੋਗ ਕਰਕੇ ਮੈਂ ਬੜਾ ਕੁਝ ਪ੍ਰਾਪਤ ਕੀਤਾ ਹੈ। ਉਹ ਕਲਗੀਧਰ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਤੁਸੀਂ ਕਿੱਥੋਂ ਆਏ ਹੋ ਤੇ ਕਿੱਥੇ ਚੱਲੇ ਹੋ? ਤਾਂ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਅਸੀਂ ਸੰਗਤਾਂ ਦੇ ਦਰਸ਼ਨ ਕਰਕੇ ਆਏ ਹਾਂ ਤੇ ਹੁਣ ਸ਼ਿਕਾਰ ਖੇਡਣ ਗਏ ਸੀ ਤੇ ਹੁਣ ਪਾਉਂਟਾ ਸਾਹਿਬ ਜਾ ਰਹੇ ਹਾਂ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਇਹ ਨਦੀ ਪਾਰ ਕਰਕੇ ਅਸੀਂ ਪਾਉਂਟਾ ਸਾਹਿਬ ਜਾਵਾਂਗੇ। ਤਾਂ ਜੋਗੀ ਗੁਰੂ ਸਾਹਿਬ ਨੂੰ ਕਹਿਣ ਲੱਗਾ, ਤੁਸੀਂ ਇਹ ਨਦੀ ਕਿਵੇਂ ਪਾਰ ਕਰੋਗੇ? ਤਾਂ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਅਸੀਂ ਕਿਸ਼ਤੀ ਵਿੱਚ ਬੈਠ ਕੇ ਪਾਰ ਲੰਘ ਜਾਵਾਂਗੇ। ਇਹ ਮਲਾਹ ਸਾਨੂੰ ਨਦੀ ਪਾਰ ਕਰਵਾਉਣਗੇ। ਜਿਹੜੀ ਇਹਨਾਂ ਦੀ ਮਿਹਨਤ ਹੋਏਗੀ ਅਸੀਂ ਇਹਨਾਂ ਨੂੰ ਦੇ ਦੇਵਾਂਗੇ। ਗੁਰੂ ਸਾਹਿਬ ਨੇ ਜੋਗੀ ਨੂੰ ਸਮਝਾਇਆ ਤੇ ਮਲਾਹ ਨੂੰ ਆਵਾਜ਼ ਮਾਰੀ ਤੇ ਕਲਗੀਧਰ ਪਾਤਸ਼ਾਹ ਜੀ ਕਿਸ਼ਤੀ 'ਚ ਬਿਰਾਜ ਗਏ। ਮਲਾਹ ਨੇ ਕਿਸ਼ਤੀ ਚਲਾਣੀ ਸ਼ੁਰੂ ਕਰ ਦਿੱਤੀ। ਜੋਗੀ ਦੇ ਮਨ ਵਿੱਚ ਸਕੂਨ ਨਹੀਂ ਸੀ। ਉਹਨੇ ਰਿੱਧੀਆਂ ਸਿੱਧੀਆਂ ਇਕੱਠੀਆਂ ਕੀਤੀਆਂ ਹੋਈਆਂ ਸਨ।
ਉਸ ਨੇ ਗੁਰੂ ਸਾਹਿਬ ਨੂੰ ਕਰਾਮਾਤ ਦਿਖਾਣੀ ਚਾਹੀ। ਜੋਗੀ ਨੇ ਪਾਣੀ ਤੇ ਚੱਲਣਾ ਸ਼ੁਰੂ ਕਰ ਦਿੱਤਾ। ਉਹ ਪਾਣੀ ਤੇ ਚਲਦਿਆਂ ਚਲਦਿਆਂ ਗੁਰੂ ਸਾਹਿਬ ਨਾਲ ਮਖੌਲ ਕਰਨ ਲੱਗਾ। ਉਹ ਕਹਿਣ ਲੱਗਾ, ਦੁਨੀਆ ਦੇ ਲੋਕ ਤੁਹਾਨੂੰ ਦਸਵੇਂ ਗੁਰੂ ਨਾਨਕ ਕਹਿੰਦੇ ਐ। ਉਹ ਕਹਿੰਦੇ ਨੇ ਕਿ ਤੁਸੀਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਜੋਤ ਹੋ। ਦੁਨੀਆ ਦੇ ਅਵਤਾਰੀ ਪੁਰਸ਼ ਹੋ ਕੇ ਤੁਸੀਂ ਇਹ ਜਮਨਾ ਨਦੀ ਨੂੰ ਪਾਰ ਨਹੀਂ ਕਰ ਸਕਦੇ। ਤੁਸੀਂ ਇਹ ਦੁਨਿਆਵੀ ਨਦੀ ਪਾਰ ਨਹੀਂ ਕਰ ਸਕਦੇ। ਤੁਸੀਂ ਆਪਣੇ ਸਿੰਘਾਂ ਨੂੰ ਇਸ ਭਵ ਸਾਗਰ ਤੋਂ ਕਿਵੇਂ ਪਾਰ ਲਗਾਓਗੇ? ਇਸ ਛੋਟੀ ਜਿਹੀ ਨਦੀ ਨੂੰ ਪਾਰ ਕਰਨ ਵਾਸਤੇ ਤੁਹਾਨੂੰ ਕਿਸ਼ਤੀ ਦੀ ਲੋੜ ਹੈ। ਤੁਸੀਂ ਦੁਨੀਆ ਨੂੰ ਭਵ ਸਾਗਰ ਤੋਂ ਪਾਰ ਕਿਵੇਂ ਲੰਘਾਓਗੇ? ਜੋਗੀ ਗੁਰੂ ਸਾਹਿਬ ਨੂੰ ਉੱਚੀ ਉੱਚੀ ਬੋਲ ਰਿਹਾ ਸੀ। ਉਸਨੇ ਗੁਰੂ ਸਾਹਿਬ ਨੂੰ ਤਾਨਾ ਮਾਰਿਆ। ਉਹ ਕਹਿਣ ਲੱਗਾ, ਦੁਨੀਆ ਦੇ ਲੋਕ ਇਹਨਾਂ ਨੂੰ ਮੱਥਾ ਟੇਕਣ ਆਉਂਦੇ ਨੇ, ਇਹ ਮਾਮੂਲੀ ਜਿਹੀ ਨਦੀ ਨਹੀਂ ਪਾਰ ਕਰ ਸਕਦੇ। ਉਸਨੇ ਕਿਹਾ, ਮੇਰੇ ਵੱਲ ਦੇਖੋ, ਮੈਂ ਪਾਣੀ ਤੇ ਤੁਰ ਸਕਦਾ। ਉਹ ਗੁਰੂ ਸਾਹਿਬ ਨੂੰ ਤਾਨਾ ਮਾਰ ਕੇ ਨਦੀ ਪਾਰ ਕਰ ਗਿਆ। ਕਲਗੀਧਰ ਪਾਤਸ਼ਾਹ ਜੀ ਵੀ ਨਦੀ ਪਾਰ ਕਰ ਗਏ। ਕੰਢੇ ਤੇ ਉਤਰ ਕੇ ਗੁਰੂ ਸਾਹਿਬ ਨੇ ਆਪਣੇ ਖੀਸੇ ਵਿੱਚੋਂ ਚਾਰ ਦਮੜੇ ਕੱਢੇ। ਉਹ ਗੁਰੂ ਸਾਹਿਬ ਨੇ ਮਲਾਹ ਨੂੰ ਦੇ ਦਿੱਤੇ, ਜਿਸ ਨੇ ਉਹਨਾਂ ਨੂੰ ਕਿਸ਼ਤੀ ਪਾਰ ਕਰਵਾਈ ਸੀ। ਗੁਰੂ ਸਾਹਿਬ ਕਿਸੇ ਦਾ ਹੱਕ ਨਹੀਂ ਸੀ ਰੱਖਦੇ। ਮਲਾਹ ਨੇ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ। ਜਦੋਂ ਮਲਾਹ ਨੂੰ ਗੁਰੂ ਸਾਹਿਬ ਤੋਂ ਪੈਸੇ ਮਿਲੇ ਤਾਂ ਕਲਗੀਧਰ ਪਾਤਸ਼ਾਹ ਜੀ ਨੇ ਉਸ ਜੋਗੀ ਨੂੰ ਚਾਰ ਦਮੜੇ ਦਿੱਤੇ। ਜਦੋਂ ਗੁਰੂ ਸਾਹਿਬ ਨੇ ਚਾਰ ਦਮੜੇ ਜੋਗੀ ਨੂੰ ਦਿੱਤੇ ਤਾਂ ਜੋਗੀ ਕਹਿਣ ਲੱਗਾ, ਇਹ ਦਮੜੇ ਮੈਨੂੰ ਕਿਉਂ ਦੇ ਰਹੇ ਹੋ? ਤਾਂ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਮੈਨੂੰ ਪਹਿਲਾਂ ਤੁਸੀਂ ਇਹ ਦੱਸੋ ਕਿ ਇਹ ਪਾਣੀ ਤੇ ਚੱਲਣ ਦੀ ਕਲਾ ਤੁਸੀਂ ਕਿੱਥੋਂ ਸਿੱਖੀ ਹੈ? ਫੇਰ ਅਸੀਂ ਤੁਹਾਨੂੰ ਦੱਸਾਂਗੇ ਅਸੀਂ ਤੁਹਾਨੂੰ ਚਾਰ ਦਮੜੇ ਕਿਉਂ ਦਿੱਤੇ ਹੈ। ਉਹ ਜੋਗੀ ਗੁਰੂ ਸਾਹਿਬ ਨੂੰ ਕਹਿਣ ਲੱਗਾ, ਛੇ ਸਾਲ ਮੈਂ ਇਹ ਅਭਿਆਸ ਕੀਤਾ। ਇਹ ਸਿੱਧੀ ਮੈਨੂੰ ਛੇ ਸਾਲ ਤਪੱਸਿਆ ਕਰਨ ਨਾਲ ਮਿਲੀ। ਇਸ ਸਿੱਧੀ ਕਰਕੇ ਮੈਂ ਪਾਣੀ ਤੇ ਚੱਲ ਸਕਦਾ। ਤਾਂ ਗੁਰੂ ਸਾਹਿਬ ਕਹਿਣ ਲੱਗੇ, ਤੁਸੀਂ ਇੱਕ ਗੱਲ ਵਾਸਤੇ ਛੇ ਸਾਲ ਲਗਾ ਦਿੱਤੇ। ਉਹ ਗੁਰੂ ਸਾਹਿਬ ਨੂੰ ਕਹਿਣ ਲੱਗਾ, ਛੇ ਸਾਲ ਮੈਂ ਗਰਮੀ ਵਿੱਚ ਧੂਣੇ ਤਾਪੇ ਹੈ। ਮੈਂ ਸਰਦੀਆਂ ਵਿੱਚ ਵੀ ਬੈਠਾ ਰਿਹਾ। ਮੈਂ ਮੰਤਰਾਂ ਦਾ ਜਾਪ ਕੀਤਾ, ਤਪੱਸਿਆ ਕੀਤੀ, ਇਸ ਕਰਕੇ ਇਹ ਸਿੱਧੀ ਮੈਨੂੰ ਮਿਲੀ। ਗਰਮੀ ਤੇ ਸਰਦੀ ਵਿੱਚ ਮੈਂ ਪਾਣੀ ਤੇ ਖੜਾ ਰਿਹਾ ਤੇ ਤਪੱਸਿਆ ਕੀਤੀ। ਮੈਂ ਬੜੀ ਮਿਹਨਤ ਕੀਤੀ ਤਾਂ ਮੈਨੂੰ ਇਹ ਸਿੱਧੀ ਮਿਲੀ। ਤਾਂ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਇਹ ਤਾਂ ਬੜੀ ਛੋਟੀ ਗੱਲ ਸੀ। ਗੁਰੂ ਸਾਹਿਬ ਕਹਿਣ ਲੱਗੇ, ਜਿਹੜੀ ਤੁਹਾਡੀ ਤਪੱਸਿਆ ਹੈ ਉਹਦਾ ਮੁੱਲ ਚਾਰ ਦਮੜੇ ਹੈ ਤੇ ਇਸ ਤੋਂ ਵੱਧ ਕੇ ਕੁਝ ਵੀ ਨਹੀਂ। ਕਲਗੀਧਰ ਪਾਤਸ਼ਾਹ ਜੋਗੀ ਨੂੰ ਕਹਿਣ ਲੱਗੇ, ਅਸੀਂ ਤੁਹਾਨੂੰ ਦੱਸਦੇ ਹਾਂ ਅਸੀਂ ਤੁਹਾਨੂੰ ਇਹ ਪੈਸੇ ਕਿਉਂ ਦਿੱਤੇ। ਅਸੀਂ ਕਿਸ਼ਤੀ ਤੇ ਇਹ ਜਮਨਾ ਨਦੀ ਪਾਰ ਕੀਤੀ, ਮਲਾਹ ਨੇ ਸਾਨੂੰ ਪਾਰ ਕਰਵਾਈ। ਅਸੀਂ ਉਸ ਨੂੰ ਚਾਰ ਦਮੜੇ ਉਸ ਦੀ ਮਿਹਨਤ ਦਿੱਤੀ, ਪਰ ਤੁਸੀਂ ਤਾਂ ਛੇ ਸਾਲ ਤਪੱਸਿਆ ਕੀਤੀ। ਤੁਸੀਂ ਇਹ ਤਪੱਸਿਆ ਸਿਰਫ ਨਦੀ ਤੇ ਤੁਰਨ ਵਾਸਤੇ ਕੀਤੀ। ਜਿਹੜਾ ਕੰਮ ਛੇ ਦਮੜਿਆਂ ਨਾਲ ਹੋ ਸਕਦਾ ਸੀ, ਤੁਸੀਂ ਉਸ ਨੂੰ ਛੇ ਸਾਲ ਲਗਾ ਦਿੱਤੇ। ਇਹ ਬੜੀ ਬਦਕਿਸਮਤੀ ਵਾਲੀ ਗੱਲ ਹੈ। ਯਮੁਨਾ ਨਦੀ ਤਾਂ ਚਾਰ ਦਮੜੇ ਦੇ ਕੇ ਪਾਰ ਹੋ ਸਕਦੀ ਹੈ।
ਇਸ ਕੰਮ ਵਾਸਤੇ ਜੋਗੀ ਜੀ, ਤੁਹਾਨੂੰ ਆਪਣੀ ਜ਼ਿੰਦਗੀ ਦੇ ਛੇ ਸਾਲ ਬਰਬਾਦ ਨਹੀਂ ਸਨ ਕਰਨੇ ਚਾਹੀਦੇ। ਅਸੀਂ ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਬਰਬਾਦ ਕਰਦੇ ਹਾਂ। ਇਹ ਜੀਵਨ ਇਸ ਵਾਸਤੇ ਨਹੀਂ ਕਿ ਅਸੀਂ ਦੂਜਿਆਂ ਨੂੰ ਨਾਟਕ ਕਰਕੇ ਦਿਖਾਈਏ, ਪਾਣੀ ਉੱਤੇ ਚੱਲ ਕੇ ਦਿਖਾਈਏ। ਕਲਗੀਧਰ ਪਾਤਸ਼ਾਹ ਜੀ ਉਸ ਜੋਗੀ ਨੂੰ ਕਹਿਣ ਲੱਗੇ, ਤੁਹਾਨੂੰ ਇੱਦਾਂ ਨਹੀਂ ਸੀ ਕਰਨਾ ਚਾਹੀਦਾ। ਤੁਸੀਂ ਕਹਿੰਦੇ ਹੋ ਛੇ ਸਾਲ ਵਿੱਚ ਤੁਸੀਂ ਇਹ ਕਲਾ ਸਿੱਖੀ ਹੈ, ਚਾਰ ਦਮੜੇ ਲੈ ਕੇ ਉਹ ਮਲਾਹ ਨੇ ਪਾਰ ਕਰਵਾ ਦਿੱਤੀ। ਇਹ ਕਿੱਡੀ ਗੱਲ ਹੋ ਗਈ, ਤੁਸੀਂ ਆਪਣੀ ਜ਼ਿੰਦਗੀ ਬਰਬਾਦ ਕਰ ਰਹੇ ਹੋ। ਗੁਰੂ ਸਾਹਿਬ ਦੇ ਬਚਨ ਸੁਣ ਕੇ ਜੋਗੀ ਨੂੰ ਬੜੀ ਹੈਰਾਨਗੀ ਹੋਈ। ਉਹ ਗੁਰੂ ਸਾਹਿਬ ਨੂੰ ਨੀਵਾਂ ਦਿਖਾਣਾ ਚਾਹੁੰਦਾ ਸੀ। ਉਸਨੇ ਜਿਵੇਂ ਜਿਵੇਂ ਕਲਗੀਧਰ ਪਾਤਸ਼ਾਹ ਜੀ ਦੇ ਬਚਨ ਸੁਣੇ, ਉਸਦੇ ਮਨ ਨੂੰ ਸ਼ਾਂਤੀ ਮਿਲਣ ਲੱਗੀ। ਕਲਗੀਧਰ ਪਾਤਸ਼ਾਹ ਜੀ ਸ਼੍ਰੀ ਕ੍ਰਿਸ਼ਨ ਅਵਤਾਰੀ ਵਿੱਚ ਕਹਿੰਦੇ ਨੇ, ਧੂਣੀਆਂ ਤਪਾਣੀਆਂ, ਠੰਡੇ ਪਾਣੀ ਵਿੱਚ ਬੈਠ ਜਾਣਾ, ਇੱਕ ਲੱਤ ਤੇ ਖੜੇ ਹੋਣਾ, ਆਪਣੇ ਸਰੀਰ ਨੂੰ ਇੰਨਾ ਕੌਣ ਕਸ਼ਟ ਦੇਵੇ। ਮੈਂ ਤਾਂ ਪਰਮਾਤਮਾ ਤੋਂ ਇਹੀ ਵਰ ਮੰਗਦਾ, ਭੈ ਨੂੰ ਛੱਡ ਕੇ ਨਿਰਭਉ ਹੋ ਕੇ ਰਨ ਦੇ ਵਿੱਚ, ਧਰਮ ਯੁੱਧ ਦੇ ਵਿੱਚ ਜੂਝਦਾ ਹੋਇਆ ਮਰ ਜਾਵਾਂ, ਸ਼ਹੀਦੀ ਪਾ ਜਾਵਾਂ। ਇਹੀ ਮੇਰੇ ਲਈ ਵੱਡੀ ਗੱਲ ਹੈ। ਇਹ ਧੂਣੇ ਤਾਪਣੇ, ਇਹ ਮੇਰੇ ਲਈ ਕੁਝ ਵੀ ਨਹੀਂ। ਗੁਰੂ ਸਾਹਿਬ ਇਹ ਮੰਗ ਰਹੇ ਨੇ ਕਿ ਮੈਂ ਸ਼ਹੀਦੀ ਪਾ ਜਾਂ, ਮੈਂ ਸੱਚ ਤੇ ਰਹਾਂ, ਮੇਰੇ ਅੰਦਰ ਨਿਸ਼ਚਾ ਹੋਏ। ਕੋਈ ਵਿਰਲਾ ਹੋਏਗਾ ਜਿਹੜਾ ਇਹ ਦਾਤਾਂ ਮੰਗੇਗਾ। ਕਲਗੀਧਰ ਪਾਤਸ਼ਾਹ ਜੀ ਉਸ ਜੋਗੀ ਨੂੰ ਸਮਝਾਉਣ ਲੱਗੇ, ਤੁਸੀਂ ਇਸ ਸੰਸਾਰ ਵਿੱਚ ਆਏ ਹੋ, ਤੁਹਾਨੂੰ ਪਰਮੇਸ਼ਵਰ ਨੇ ਮਨੁੱਖਾ ਦੇਹੀ ਦਿੱਤੀ, ਇਸ ਨੂੰ ਬਰਬਾਦ ਨਾ ਕਰੋ। ਗੁਰੂ ਸਾਹਿਬ ਕਹਿਣ ਲੱਗੇ, ਮੈਂ ਅਕਾਲ ਪੁਰਖ ਤੋਂ ਇਸ ਤਰ੍ਹਾਂ ਦਾਤ ਮੰਗਦਾ, ਮੈਂ ਜੰਗ ਦੇ ਮੈਦਾਨ ਵਿੱਚ ਜੂਝਾਂ। ਗੁਰੂ ਸਾਹਿਬ ਨੇ ਜੋ ਬੇਨਤੀ ਅਕਾਲ ਪੁਰਖ ਦੇ ਅੱਗੇ ਕੀਤੀ, ਗੁਰੂ ਸਾਹਿਬ ਨੇ ਆਪਣਾ ਸਰਬੰਸ ਵਾਰ ਦਿੱਤਾ। ਕਲਗੀਧਰ ਪਾਤਸ਼ਾਹ ਜੀ ਸਾਨੂੰ ਸਿਖਾ ਗਏ ਨੇ, ਬੜੀਆਂ ਮੁਸ਼ਕਿਲਾਂ ਵਿੱਚ ਵੀ ਸਾਨੂੰ ਪਰਮੇਸ਼ਵਰ ਦਾ ਨਾਮ ਜਪਣਾ ਚਾਹੀਦਾ ਹੈ। ਗੁਰੂ ਸਾਹਿਬ ਨੇ ਜੋਗੀ ਨੂੰ ਸਿੱਖਿਆ ਦਿੱਤੀ, ਜੇ ਇਸ ਸਰੀਰ ਨੂੰ ਕਸ਼ਟ ਦਿੰਦਿਆਂ ਪਰਮੇਸ਼ਵਰ ਦੀ ਪ੍ਰਾਪਤੀ ਹੁੰਦੀ ਹੋਵੇ, ਫਿਰ ਘਾਇਲ ਬੰਦੇ ਨੂੰ ਪਰਮਾਤਮਾ ਦੀ ਪ੍ਰਾਪਤੀ ਹੋਣੀ ਚਾਹੀਦੀ ਹੈ। ਜੇ ਕੇਵਲ ਜਪ ਕਰਦਿਆਂ ਪਰਮਾਤਮਾ ਨੂੰ ਪਾਇਆ ਜਾ ਸਕੇ, ਜਿਹੜੇ ਕੇਵਲ ਹਠ ਯੋਗ ਕਰਦੇ ਹੈ, ਜਾਪ ਦਾ ਰਟਨ ਕਰਦੇ ਹੈ, ਇੱਕ ਪੂਤਨਾ ਪੰਛੀ ਹੈ ਜਿਹੜਾ ਤੂੰ ਹੀ ਤੂੰ ਹੀ ਰਟਨ ਕਰਦਾ ਹੈ, ਫਿਰ ਉਸ ਨੂੰ ਪਰਮਾਤਮਾ ਦੀ ਪ੍ਰਾਪਤੀ ਹੋਣੀ ਚਾਹੀਦੀ ਹੈ। ਜੇ ਆਕਾਸ਼ ਵਿੱਚ ਉੱਡਣ ਨਾਲ ਰੱਬ ਮਿਲਦਾ ਹੋਵੇ, ਤਾਂ ਅਨਿਲ ਪੰਛੀ ਜੋ ਆਕਾਸ਼ ਵਿੱਚ ਰਹਿੰਦਾ ਹੈ, ਉਹਨਾਂ ਦੇ ਪੰਖਾਂ ਵਿੱਚ ਇੰਨੀ ਤਾਕਤ ਹੈ, ਜੇ ਉਹਨਾਂ ਖੰਭਾਂ ਨੂੰ ਤੀਰਾਂ ਤੇ ਲਾ ਕੇ ਤੀਰਾਂ ਨੂੰ ਅਸਮਾਨ ਵਿੱਚ ਛੱਡਿਆ ਜਾਏ, ਤਾਂ ਉਹ ਖੰਭ ਤੀਰਾਂ ਨੂੰ ਆਕਾਸ਼ ਵਿੱਚ ਲੈ ਜਾਂਦੇ ਨੇ, ਜਿੱਥੇ ਅਨਲ ਪੰਛੀ ਆਕਾਸ਼ ਵਿੱਚ ਰਹਿੰਦਾ ਹੈ। ਉਹ ਤੀਰ ਫਿਰ ਧਰਤੀ ਤੇ ਵਾਪਸ ਨਹੀਂ ਆਉਂਦੇ। ਪਰ ਜੇ ਕੋਈ ਅਨਲ ਪੰਛੀ ਵੀ ਬਣ ਜਾਏ, ਆਕਾਸ਼ ਵਿੱਚ ਉਡਾਰੀਆਂ ਲਾਏ, ਇਸ ਤਰ੍ਹਾਂ ਵੀ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਜੇ ਅੱਗ ਵਿੱਚ ਸੜਨ ਨਾਲ ਮੁਕਤੀ ਮਿਲਦੀ ਹੁੰਦੀ, ਤਾਂ ਸਤੀ ਨੂੰ ਵੀ ਮੁਕਤੀ ਮਿਲ ਜਾਂਦੀ। ਤੇ ਜੇ ਗੁਫਾ ਵਿੱਚ ਰਹਿਣ ਕਰਕੇ ਮੁਕਤੀ ਮਿਲਦੀ, ਤਾਂ ਜਿਹੜੇ ਜਾਨਵਰ ਗੁਫਾ ਵਿੱਚ ਰਹਿੰਦੇ ਹੈ, ਜਿਵੇਂ ਸ਼ੇਰ ਹੈ, ਉਹਨਾਂ ਨੂੰ ਮੁਕਤੀ ਮਿਲ ਜਾਂਦੀ।
ਜੇ ਪਾਤਾਲ ਵੀ ਨਿਵਾਸ ਕਰਨ ਨਾਲ ਮੁਕਤੀ ਮਿਲਦੀ ਤਾਂ ਸੱਪ ਨੂੰ ਮੁਕਤੀ ਮਿਲਣੀ ਚਾਹੀਦੀ ਹੈ, ਉਹ ਵੀ ਜ਼ਮੀਨ ਵਿੱਚ ਹੀ ਰਹਿੰਦਾ ਹੈ। ਕਲਗੀਧਰ ਪਾਤਸ਼ਾਹ ਜੀ ਨੇ ਬੜੇ ਪਿਆਰ ਨਾਲ ਉਸ ਜੋਗੀ ਨੂੰ ਸਮਝਾਇਆ। ਜੋਗੀ ਸਮਝ ਗਿਆ, ਉਹਦੀਆਂ ਅੱਖਾਂ ਖੁੱਲ੍ਹ ਗਈਆਂ। ਉਸ ਜੋਗੀ ਨੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ। ਉਹ ਕਹਿਣ ਲੱਗਾ, ਅੱਜ ਤੋਂ ਬਾਅਦ ਮੈਂ ਇਹ ਵਿੱਦਿਆ ਦਾ ਹੰਕਾਰ ਨਹੀਂ ਕਰਾਂਗਾ, ਮੈਂ ਸੱਚੇ ਨਾਮ ਨੂੰ ਜਪਾਂਗਾ। ਕਲਗੀਧਰ ਪਾਤਸ਼ਾਹ ਜੀ ਨੇ ਉਹਦੀ ਜ਼ਿੰਦਗੀ ਬਦਲ ਦਿੱਤੀ। ਉਸ ਜੋਗੀ ਨੇ ਕਲਗੀਧਰ ਪਾਤਸ਼ਾਹ ਜੀ ਤੋਂ ਮਾਫੀ ਮੰਗੀ। ਉਹ ਗੁਰੂ ਸਾਹਿਬ ਨੂੰ ਆਪਣਾ ਹੰਕਾਰ ਦਿਖਾਣ ਆਇਆ ਸੀ। ਤੱਕੜੀ ਦੇ ਜਿਹੜੇ ਪਾਸੇ ਵਿੱਚ ਕੁਝ ਹੁੰਦਾ ਹੈ ਉਹ ਨੀਵਾਂ ਹੁੰਦਾ ਹੈ ਤੇ ਜਿਹੜਾ ਖਾਲੀ ਹੁੰਦਾ ਹੈ ਉਹ ਉੱਚਾ ਹੁੰਦਾ ਹੈ। ਜਿਹੜੇ ਲੋਕ ਅੰਦਰੋਂ ਖਾਲੀ ਹੁੰਦੇ ਹੈ ਉਹ ਖੜਕਾ ਕਰਦੇ ਹੈ, ਜਿਹੜੇ ਸ਼ਾਂਤ ਹੁੰਦੇ ਹੈ ਉਹ ਚੁੱਪਚਾਪ ਲੰਘ ਜਾਂਦੇ ਹੈ। ਉਸ ਜੋਗੀ ਨੇ ਗੁਰੂ ਸਾਹਿਬ ਨੂੰ ਕਲਾ ਦਿਖਾਈ, ਪਰ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ, ਪਰਮਾਤਮਾ ਦੇ ਨਾਮ ਤੋਂ ਵੱਡੀ, ਸ਼ਬਦ ਤੋਂ ਵੱਡੀ, ਸੰਗਤ ਤੇ ਅਰਦਾਸ ਤੋਂ ਵੱਡੀ ਕੋਈ ਕਰਾਮਾਤ ਨਹੀਂ। ਸੰਗਤ ਜੀ, ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਬੜੇ ਪ੍ਰੇਮ ਨਾਲ ਮੂਲ ਮੰਤਰ ਦਾ ਜਾਪ ਕਰੀਏ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।